ਪਾਸ ਹੋ ਗਿਆ ਹੁਣ ਮੈਂ 12ਵੀਂ ਚੋਂ। ਕਿਆ ਪਤਾ ਹੋਇਆ ਸੀ ਮੈਨੂੰ ਮੋਟਰਸਾਈਕਲ ਲੈ ਕੇ ਦੇਂਗਾ?
ਕੋਈ ਨਹੀਂ ਪੁੱਤ, ਇੱਕ ਦੋ ਦਿਨ ਠਹਿਰ ਜਾ, ਲੈ ਕੇ ਦਿਊ ਮੇਰਾ ਪੁੱਤ ਪੱਕਾ। ਚੰਗਾ, ਸ਼ਾਬਾਸ਼ ਮੇਰਾ ਪੁੱਤ।
ਤੇਰੀ ਸਕੂਟਰੀ ਬਿਨਾਂ ਤੋੜ ਨੂੰ ਹੱਥ ਨਹੀਂ ਲਾਉਣ ਦਿੰਦਾ। ਚਲੋ ਮੈਨੂੰ ਮੈਂ ਲੈ ਕੇ ਜਾਇਆ ਕਰੂੰ।
ਉਹ ਤੂੰ ਉਦੋਂ ਬੇਟਾ ਛੋਟਾ ਥਾ, ਛੋਟਾ
ਨਹੀਂ, ਮੈਂ ਲੈ ਕੇ ਜਾਇਆ ਕਰੂੰ, ਮੈਂ 12ਵੀਂ ਚ ਪਾਸ ਹੋ ਗਿਆ।
12ਵੀਂ ਚ ਪਾਸ ਹੋ ਗਿਆ, ਫੇਰ ਕੀ ਹੋ ਗਿਆ ਤੈਨੂੰ?
ਮੈਂ ਲੈਣੀ ਆ, ਹੁਣ ਮੈਂ ਲੈ ਕੇ ਜਾਇਆ ਕਰੂੰ।
ਚੱਲ ਯਾਰ, ਤੂੰ ਲੈ ਜਾ ਕਰ।
ਬਾਪੂ, ਮੈਂ ਸਪਲੈਂਡਰ ਹੀ ਲਾਉਂਗਾ।
ਨਾ ਮੇਰਾ ਪੁੱਤ, ਤੇ ਚਾਰ ਦਾ ਮੇਰਾ ਪੁੱਤ ਤੇਰੇ
ਐ ਨਹੀਂ, ਮੈਂ ਤਾਂ
ਸਤਿ ਸ੍ਰੀ ਅਕਾਲ ਤਾਇਆ।
ਮੈਂ ਨਾ ਕਰ। ਕੀ ਹਾਲ ਆ ਪੁੱਤ? ਠੀਕ ਆ ਪੁੱਤ?
ਵਧੀਆ। ਹਾਂਜੀ ਹਾਂ, ਵਧੀਆ।
ਤੂੰ ਪੁੱਤ ਕੱਲਾ ਜਾ।
ਮੈਂ ਰਿਜ਼ਲਟ ਕਰਾਉਣ ਆਇਆ ਸੀ ਤਾਇਆ।
ਡੈਡੀ ਤੇਰਾ ਪੁੱਤ?
ਡੈਡੀ ਉਹ ਫੌਜ ਚੋਂ ਛੁੱਟੀ ਨਹੀਂ ਮਿਲੀ ਉਹਨੂੰ।
ਅੱਛਾ।
ਹਾਂ, ਤਾਂ ਕਰਕੇ ਮੈਂ ਆ ਗਿਆ ਸੀ, ਪਰ ਮੈਂ ਪਾਸ ਹੋ ਗਿਆ ਹੁਣ।
ਵਧਾਈਆਂ ਪੁੱਤ ਤੈਨੂੰ।
ਹਾਂ, ਸਵਾ ਹਾਂਜੀ ਹਾਂ।
ਪੜ੍ਹੀ ਹੁੰਦਾ ਮੇਰਾ ਪੁੱਤ, ਚੰਗਾ। ਹਾਂ ਯਾਰ, ਸਾਡੇ ਵਾਲਾ ਵੀ ਮੋਟਰਸਾਈਕਲ ਮੰਗਦਾ ਯਾਰ।
ਅੱਛਾ, ਮੈਂ ਵੀ ਕਹਿਣਾ ਸੀਗਾ ਡੈਡੀ ਨੂੰ ਵੀ ਮੈਨੂੰ ਵੀ ਲੈ ਦੋ।
ਹੋਰ।
ਹਾਂ ਪੁੱਤ, ਕੋਈ ਮੇਰਾ ਪੁੱਤ ਬੱਸ ਬੁੱਸ ਤੇ ਵਗ ਜਾ ਕਰੋ।
ਉਹ ਪਰ ਆਇਆ ਨਹੀਂ ਹੈਗਾ ਹਲੇ।
ਬਾਪੂ, ਮੈਂ ਤਾਂ ਸਪਲੈਂਡਰ ਹੀ ਲਾਉਂ।
ਮੇਰਾ ਪੁੱਤ, ਤੁਸੀਂ ਬੱਸ ਤੇ ਵਗ ਜਾ ਕਰੋ।
ਨਾ ਯਾਰ, ਮੈਂ ਤਾਂ ਸਪਲੈਂਡਰ ਹੀ।
ਚੱਲ ਕੋਈ ਨਹੀਂ ਮੇਰਾ ਪੁੱਤ, ਕੋਈ ਹੋਰ ਲੈ ਲਾ ਛੋਟਾ ਮੋਟਾ ਜਿਹਾ।
ਚੱਲ ਦੇਖ ਲਾਂਗੇ।
ਚੱਲ ਕੋਈ ਨਹੀਂ ਪੁੱਤ, ਆਪਾਂ ਲੈ ਲਾਂਗੇ ਇੱਕ ਅੱਧੇ ਦਿਨ।
ਰਿਜ਼ਲਟ ਲੈ ਕੇ ਤਾਂ ਆ ਗਏ।
ਮੈਨੂੰ ਹੁਣ ਸਕੂਟਰੀ ਦੀ ਚਾਬੀ ਦੇ।
ਸਕੂਟਰੀ ਕੋਲ ਕਮਰੇ 'ਚ ਤਾਂ ਵੜ ਜਾ ਹੁਣ।
ਹੁਣ ਸਕੂਟਰੀ ਦੀ ਚਾਬੀ ਦੇ।
ਗੇਟ ਲਾ ਗਏ ਯਾਰ। ਆ ਗਈ ਯਾਰ ਬਾਪੂ ਕਰ।
ਕੱਟਦਾ ਯਾਰ ਫਿਰ ਬਾਪੂ, ਹਾਂ।
ਆ ਗਏ।
ਕੱਟਦਾ।
ਕਿੱਥੇ ਪਿਆ ਮੋੜਿਆ?
ਉਹਦੇ ਆ, ਉਹਦੇ ਪਿਆ, ਉਹਦੇ।
ਕਿੱਥੇ ਇਹ? ਆ ਪਿਆ। ਗਰਮੀ ਬਹੁਤ ਆ।
ਕੱਟਦਾ ਯਾਰ, ਫਿਰ ਮੈਂ ਕੀ ਕਰਾਂ?
ਹੁਣ ਤਾਂ ਕਾਲਜ 'ਚ ਲੱਗਣਾ।
ਹਾਂ।
ਕਿਹੜੇ ਤੇ ਦਾਖਲਾ ਭਰੇਗਾ?
ਬਰਨਾਲੇ ਭਰਾ ਦੇ ਯਾਰ ਕਾਲਜ ਚ ਕਿਸੇ ਮਰਜ਼ੀ ਭਰਾ।
ਨਾਲੇ ਪੁੱਤ ਲੋੜ ਨਹੀਂ ਉਹਦਾ।
ਤੂੰ ਬੜਾ ਸਕੂਟਰੀ ਦੀ ਚਾਬੀ ਦਿਆ ਕਰ ਮੈਨੂੰ।
ਸਕੂਟਰੀ ਚਾਬੀ ਲੈਣੀ ਆ?
ਹਾਂ।
ਚੱਲ ਯਾਰ, ਕਿੱਥੇ ਪੈਸੇ ਇੱਥੇ ਰੱਖੀ ਸੀ।
ਦੇ ਚਾਬੀ ਕਿੱਥੇ ਹੈ?
अब तो बटवा बड़ा हो गया है, अब तो स्कूटरी में नहीं मोटरसाइकिल पर जाना, हमारी टॉर बनेगी।
ਵਧੀਆ ਗੱਲ ਹੈ, ਵਧੀਆ ਗੱਲ ਹੈ, ਮੋਟਰਸਾਈਕਲ ਦੇ ਦਾ।
अब तो ले ले, तेरी मम्मी मुझसे लड़ती है कि जटा से मोड़ में तुझे बिगड़ जा।
ਉਹ ਨਹੀਂ ਵਿਗੜਦਾ।
बिगड़ना मत, नहीं बिगड़ना, नहीं बिगड़ना मत।
ਮੈਂ ਨਹੀਂ ਵਿਗੜਦਾ, ਮੈਂ ਜਾਣਾ। ਚੰਗਾ।
हाँ कोई ना, जाओ बटवा।
ਆਹ ਤਾਂ ਵਧੀਆ ਹੋਇਆ ਬਾਪੂ ਨੇ ਚਾਬੀ ਦੇ ਦਿੱਤੀ ਮੋਟਰਸਾਈਕਲ ਦੀ। ਹੈਲੋ ਹੈਪੀ, ਆ ਜਾ ਬਾਹਰ, ਗੇੜਾ ਕੱਢਣ ਚੱਲੀਏ।
ਹਾਂ ਹਾਂ, ਆ ਗਿਆ ਸ਼ਹਿਰੀ, ਮੈਂ ਆ ਗਿਆ, 2 ਮਿੰਟ ਬਾਹਰ ਹੀ ਆ ਮੈਂ, ਆ ਗਿਆ।
ਹੋਰ ਬਾਈ ਕਿਵੇਂ ਆ?
ਠੀਕ ਆ ਸੁਰੇਸ਼ ਨਾਮ ਕਿਵੇਂ?
ਮੈਨੂੰ ਸੁਰੇਸ਼ ਨਾ ਕਹਿ ਯਾਰ, ਮੈਨੂੰ ਸੈਰੀ ਕਹਿ।
ਉਹ ਨਹੀਂ, ਵਧੀਆ ਸੁਰੇਸ਼।
ਨਹੀਂ, ਸੈਰੀ ਕਹਿ ਯਾਰ ਮੈਨੂੰ।
ਚੱਲ ਠੀਕ ਆ।
ਆਇਆ ਬੈਠ, ਗੇੜਾ ਕੱਢ ਕੇ ਆਈਏ।
ਹਾਂ, ਦੇ ਤਾਂ ਤਾਏ ਨੇ ਮੋਟਰਸਾਈਕਲ।
ਹੋਰ ਮਸਾਂ ਮੰਗ ਕੇ ਲਿਆਇਆ ਯਾਰ।
ਕੀ ਕਹਿੰਦਾ?
ਮੈਨੂੰ ਤਾਂ ਚਾਬੀ ਨੀ ਫੜਾਉਂਦਾ ਸੀ ਯਾਰ।
ਹੈਂਡ ਫੜ ਲਈ ਫਿਰ ਹਨਾ।
ਹੋਰ।
ਭਾਈ ਨਾ ਤਿੱਖੜ ਦਾ ਪਹਿਰਾ ਹੋਇਆ ਪਿਆ, ਰੇੜੀ ਗੋਹੇ ਦੀ ਭਰੀ ਖੜੀ ਆ। ਜਵਾਕ ਜਿਹਾ ਕਿੱਧਰ ਨੂੰ ਗਿਆ ਹੋਇਆ? ਨਾ ਅੰਦਰ ਪਿਆ ਹੋਊ, ਮੈਂ ਦੇਖਦਾ। ਅੰਦਰ ਅੰਦਰ ਆ ਜਾ।
ਉਹ ਪੁੱਤ, ਆਹ ਦਾ ਮੋਟਰਸਾਈਕਲ ਕੱਖ ਨਹੀਂ ਵੱਢ ਕੇ ਲਿਆ।
ਵੱਢ ਲਿਆਉਂਦੇ ਬਾਪੂ, ਤੂੰ ਮੋਟਰਸਾਈਕਲ ਤਾਂ ਲੈ ਕੇ ਨਹੀਂ ਦਿੰਦਾ।
ਮੋਟਰਸਾਈਕਲ ਪੁੱਤ ਫੇਰ ਹੀ ਆਊ ਤੇ ਕੰਮ ਕਰੇਗਾ।
ਚੱਲ ਫਿਰ
ਟਿੱਕੜ ਦੁਪਹਿਰਾ ਹੋਇਆ ਪਿਆ, ਚੱਲ ਮੇਰਾ ਪੁੱਤ।
ਪੱਠੇ ਤਾਂ ਮੈਂ ਵੱਢ ਲੈਂਦਾ, ਮੈਨੂੰ ਮੋਟਰਸਾਈਕਲ ਲੈ ਦੀ।
ਮੋਟਰਸਾਈਕਲ ਪੁੱਤ ਇੱਕ ਅੱਧੇ ਦਿਨ ਚ ਹੀ ਲਈ।
ਠੀਕ ਆ, ਤਾਂ ਮੈਂ ਜਾਣਾ।
ਜਾ ਮੇਰਾ ਪੁੱਤ ਮੇਰਾ, ਤੇ ਟਾਈਮ ਨਾਲ ਉੱਠ ਖੜੀ ਦਾ ਹੁੰਦਾ।
ਮੈਂ ਫਿਰ ਮੈਨੂੰ ਮੋਟਰਸਾਈਕਲ ਲੈ ਦੀ।
ਮੋਟਰਸਾਈਕਲ ਲੈ ਜੂ ਪੁੱਤ।
ਜਾਣਾ ਸੀ ਬਾਪੂ ਯਾਰ, ਮੈਂ ਲੈ ਕੇ ਆਣਾ ਸਾਈਕਲ, ਮੈਂ ਜਾ ਕੇ ਵੱਢਦਾ ਪੱਠੇ, ਤੂੰ ਰੇੜਾ ਲੈ ਕੇ ਆ ਜੀ।
ਮੈਂ ਆ ਗਿਆ, ਚੱਲ ਪੁੱਤ, ਅੱਧੇ ਘੰਟੇ ਚ ਹੀ ਆ ਗਿਆ ਮੇਰਾ ਪੁੱਤ ਮੇਰਾ। ਚੱਲ ਵੱਢ ਕੇ ਆਇਆ ਮਦੀਨਾ ਜਾ ਕੇ, ਚੰਗਾ?
ਚੱਲ ਮੈਂ ਜਾਣਾ ਫਿਰ, ਮੈਂ ਵੱਢਦਾ ਫਿਰ।
ਹਾਂ, ਚੱਲ ਮੇਰਾ ਪੁੱਤ ਹੈ ਮਦੀਨਾ, ਚੱਲ ਕੇ ਲੈ ਜਾ ਸਾਈਕਲ।
ਠੀਕ। ਪੱਠੇ ਦਾ ਲਿਆਉਣਾ, ਇਹ ਕਿਹੜਾ ਹਾਰ ਲੈ ਲੈ ਕੇ ਦੇਣ ਲੱਗਿਆ, ਕਿਤੇ ਜਾਣਾ ਪਊ, ਕੀ ਜਾਣਾ ਪਊ। ਯਾਰ ਦੁਪਹਿਰੇ ਪੱਠੇ ਵੱਢਣ ਤੋਰਤਾ ਲੈ, ਕੀ ਕਰੀਏ ਨਾ, ਪਰ ਵੱਢਣੀ ਪੈਣੀ। ਪੱਠਿਆਂ ਨੂੰ ਭੇਜਤਾ, ਵੱਢਣੀ ਪੈਣੀ। ਕੋਈ ਜਣੇ ਅੱਡ ਲਵਾਉਣੀ ਆ, ਕੁਛ ਦਬਾਉਂਦਾ ਨਾ।
ਮੈਂ ਆਪਾਂ ਫੁੱਟਬਾਲ ਲਾਉਣ ਚੱਲੀਏ ਓਏ ਮੋਟਰ ਤੇ।
ਚੱਲੀਏ।
ਚੱਲੀਏ, ਚੱਲ ਆ। ਉਹ ਇੰਦਰ ਨਹੀਂ ਹੈਗਾ ਓਏ?
ਹਾਂ।
ਇੰਦਰ ਓਏ।
ਦੁਪਹਿਰੇ ਪੱਠੇ ਵੱਢਣ ਭੇਜਤਾ ਯਾਰ ਬੁੜੇ ਨੂੰ। ਆਹ ਕਿਹੜੇ ਹਾਰ ਨਹੀਂ ਮਰੀ ਜਾਂਦੇ। ਉਹ ਤਾਂ ਆਪਣੇ ਪਿੰਡ ਵਾਲੇ ਹੀ ਆ, ਉਹ ਮੋਟਰਸਾਈਕਲ ਲਿਆਏ, ਆਪਾਂ ਨੂੰ ਵੀ ਲਿਆਉਣਾ ਪਊ। ਬੁਲਟ ਨੂੰ ਕਹਿੰਦੇ ਬੁੜੇ ਨੂੰ, ਫੇਰ ਹੀ ਦੇਖਾਂਗੇ ਨਾ ਬੁਲਟ ਲਿਆਈਏ। ਉਹ ਕਿਵੇਂ ਆ?
ਵਧੀਆ ਵਧੀਆ, ਤੂੰ ਸੁਣਾ ਆਇਆ।
ਵਧੀਆ ਯਾਰ।
ਆ ਜਾ ਕਰ ਸਾਡੇ ਕੋਲ ਕਿਤੇ ਵੀ।
ਓਏ ਆ ਗਏ ਸੀ, ਉਹ ਮੈਂ ਪੱਠੇ ਜੇ ਵੱਢਣ ਆ ਗਿਆ।
ਅੱਛਾ।
ਬਾਪੂ ਕਹਿੰਦਾ ਇਹਨੂੰ ਬੁਲਟ ਲੈ ਦੀ।
ਅੱਛਾ, ਬੁਲਟ ਲੈ ਹਾਂ।
ਮੈਂ ਕਿਹਾ ਯਾਰ ਲੈ ਲੈਨੇ ਆ, ਕੋਈ ਨੀ।
ਹਾਂ
ਮੈਂ ਚੱਲ ਪੱਠੇ ਪੁੱਠੇ ਵੱਢੇ ਦਬਾਉਂਦਾ, ਚੱਲ ਮਾੜਾ ਮੋਟਾ ਕੰਮ ਕਰ ਲਈਏ, ਤਾਂ ਫਿਰ ਮੈਂ ਕਿਹਾ ਚੱਲ ਪੱਠੇ ਵੱਢੇ।
ਹਾਂ, ਬੁਲਟ ਲਿਆਏਗਾ ਯਾਰ।
ਹੋਰ ਮਾਂ ਮਚਾਈਏ ਇੱਕ ਅੱਧੇ ਨੂੰ ਪਿੰਡ 'ਚ।
ਹੋਰ।
ਮੈਂ ਤਾਂ ਚੜਾਈ ਆ ਤੁਹਾਡੀ ਫਿਰ।
ਹਾਂ,
ਐ ਓਏ ਜੱਟਾਂ ਦੇ ਮੁੰਡੇ ਆ ਯਾਰ।
ਉਹੀ ਤਾਂ ਗੱਲ ਆ।
ਕੌਣ ਰੀਸ ਕਰਦਾ ਜੱਟਾਂ ਦੀ?
ਹੋਰ ਤਾਂ ਮੈਂ ਪੱਠੇ ਵੱਢਣ ਆ ਗਿਆ, ਬਾਪੂ ਆਉਂਦਾ ਪਿੱਛੇ, ਕਹਿੰਦਾ ਵੀ ਮੈਂ ਟਰੈਕਟਰ ਲਿਆਉਣਾ ਫੇਰ ਪਾ ਕੇ ਟਰਾਲੀ।
ਅੱਛਾ ਅੱਛਾ, ਚੱਲ ਵਧੀਆ।
ਕਹਿੰਦਾ ਪੱਠੇ ਲੈ ਕੇ ਚੱਲਾਂਗੇ, ਟਰੈਕਟਰ ਵੀ ਆਪਾਂ ਨਵਾਂ ਲਿਆਉਣਾ ਬਸ ਥੋੜਾ ਟਾਈਮ ਹੀ ਆ।
ਨਵਾਂ ਲਿਆਉਣਾ।
ਬਾਪੂ ਕਹਿੰਦਾ ਵੀ 4x4 ਲਿਆਉਣਾ, ਸਰਦਾ ਨਹੀਂ, ਜ਼ਮੀਨ ਬਾਹਲੀ ਲੈਣ ਲੱਗ ਗਈ।
ਸਹੀ ਗੱਲ ਆ, ਸਹੀ ਗੱਲ ਆ, ਤੂੰ ਤਾਂ ਖੇਤੀ ਕਰਦੇ ਹੋ ਜ਼ਿਆਦਾ। ਚੰਗਾ ਯਾਰ, ਚੰਗਾ ਚੰਗਾ ਯਾਰ।
ਚੱਲ ਚੰਗਾ ਫਿਰ ਬਾਈ, ਮਿਲਦੇ ਆ ਫਿਰ।
ਠੀਕ ਆ ਬਈ।
ਠੀਕ ਆ ਬਾਈ।
ਚੱਲ।
ਯਾਰ 4x4 ਉਹਨਾਂ ਨੂੰ ਕਹਿ ਤਾਂ ਦਿੱਤਾ, ਬੁਲਟ ਨੂੰ ਵੀ ਕਹਿ ਤਾ, ਕਰਨ ਦੇ ਬਾਪੂ ਨਾਲ ਗੱਲ। 4x4 ਦਾ ਚੱਲ ਚੱਲ ਜੂ, ਉਹ ਤਾਂ ਮੈਂ ਦਵਾਉਣਾ ਵੀ ਨਹੀਂ। ਬੁਲਟ ਲਈਏ, ਕਰਦੇ ਆ ਬਾਪੂ ਨਾਲ।
ਬੈਠੀ ਓਏ, ਇੱਥੇ ਹੀ ਬਹਿੰਦੇ ਹਨਾ।
ਇੱਥੇ ਵਧੀਆ ਯਾਰ।
ਚੱਲ, ਕੀੜੀਆਂ ਕੁੜੀਆਂ ਤੇ ਨਹੀਂ ਇੱਥੇ?
ਨਹੀਂ ਹੈਗੀਆਂ, ਬਾਇਆ ਬਾਇਆ।
ਚੱਲ ਬਾਈ।
ਮੇਰਾ ਸਾਥ ਦੇਖ ਕੇ ਮੈਂ ਫਲੱਡ ਮਾਰਦੀ ਸੀ ਨਾ।
ਹੋਰ ਹੁਣ ਇੰਨੇ ਵਾਲਾ ਹੈ ਹੀ ਨਹੀਂ ਉਹ।
ਹਾਂ ਹਾਂ, 4x4 ਉੱਤੋਂ ਕਿਹੜਾ ਬੁਲਟ ਲੈਣਾ ਹੈ?
ਲਿਆਊਗਾ ਇਹ 4x4 ਬੁਲਟ। ਆਹੋ, ਬੁਲਟ ਲੈਣਾ ਕੋਈ ਸੌਖਾ ਹੀ ਪਿਆ ਗਾ, ਐਵੇਂ ਅੱਗ ਕੱਢੀ ਜਾਂਦਾ ਰਹਿੰਦਾ।
ਹਾਂ, ਨਹੀਂ ਅੱਗ ਕੱਢੀ ਜਾਊ ਯਾਰ।
ਹੋਰ ਕੀ।
ਆਹ ਨਹੀਂ ਬਾਪੂ ਨਾਲ ਗੱਲ ਐਂ ਤਾਂ ਨਹੀਂ ਸਰਨਾ, ਪਿੰਡ 'ਚ ਬੇਇੱਜ਼ਤੀ। ਮੈਂ ਬਾਪ ਸਾਈਕਲ ਜਾ ਸੁੱਟਣ ਦੇ ਮੂਹਰੇ ਦੀ। ਕੀ ਕਰਨਾ ਮੈਂ, ਸੜਿਆ ਵਾ ਸਾਈਕਲ ਦਿੱਤਾ ਵਾ।
ਤੇ ਭਾਈ ਨਾ ਸਿਰਤਾ ਏ।
ਮੈਂ ਨਹੀਂ ਕਰਦਾ, ਤੂੰ ਮੈਨੂੰ ਬੁਲਟ ਲੈ ਘੰਟਾ ਹੋ ਗਿਆ ਮੈਨੂੰ ਤਾਂ ਪੱਠੇ ਵੱਢੀ ਨਾ ਤੂੰ ਆਇਆ।
ਹਾਂ, ਲੈ ਲਈ ਫਾਰਚੂਨਰ। ਹਾਂ, ਮੋਟਰਸਾਈਕਲ ਦਾ ਹਟ ਤੇਰੀ ਭੈਣ ਦੀ ਰਾਤ ਦੇ ਦੀ ਤੇਰੇ ਦੀ ਇਹ ਬੋਲਦਾ।
ਕੀ ਕੀ ਕਰਦਾ? ਪਤਾ ਬੁਲਟ ਲੈ ਕੇ ਮੈਂ ਨਹੀਂ ਵੜਦਾ ਘਰੇ, ਮੈਂ ਨਹੀਂ ਵੜਦਾ, ਬੁਲਟ ਲੈ ਕੇ ਦੇ।
ਭੱਜ ਨਹਿਰ ਚ ਮਾਰ ਛਾਲ। ਹਾਂ, ਤੇ ਤੂੰ ਆਉਂਦਾ ਇਹਦਾ ਹਟਿਆ ਨਹੀਂ, 1.5 ਲੱਖ ਰੁਪਇਆ ਲਵਾਤਾ ਤੈਨੂੰ ਕਰੋ। ਤਾਂ ਲਿਆਤਾ ਤੇ ਜਵਾਕ ਨੂੰ ਦੇਖ ਕੇ ਆਉਂਦਾ ਮੇਰਾ ਸਾਲਾ ਪਤਾ ਨੀ ਕਿੱਧਰ ਫਿਰਦਾ ਹੋਊਗਾ। ਮਨਾ ਕੇ ਲਿਆਉਣਾ, ਕਿਸੇ ਪਾਸੇ ਗਿਆ ਵਾ ਕਿੱਥੇ।
ਪਤਾ ਨਹੀਂ ਦਬਾਊ ਬੁਲਟ ਜਾਂ ਪਤਾ ਨਹੀਂ ਨਾ ਬੜਾ ਯਾਰ। ਚੱਲ ਦੇਖਦੇ ਹਾਂ, ਦੇਖਦੇ ਹਾਂ ਘਰੇ ਆ ਕੇ ਕਰਦੇ ਹਾਂ ਗੱਲ।
ਲੈ ਮੇਰਾ ਪੁੱਤ ਆ ਜਾ ਤੇ ਤੇਰੀ ਗੱਲ ਤੇ ਦੇਖਣਾ 1.5 ਲੱਖ ਰੁਪਇਆ ਲਾ ਨਹੀਂ ਮਾਰਦਾ ਨਹੀਂ, ਉਹ ਦੇਖ ਲੈ ਤੇਰੀ ਖਾਤਰ ਲਿਆਤਾ।
ਮਾਰਦਾ ਤਾਂ ਨਹੀਂ ਉਹ ਬਾਪੂ ਪਤਾ ਸਿਰਾ ਲਾ ਦੂਗਾ।
ਹਾਂ,
ਕਿੰਨੇ ਦਾ ਆਇਆ ਬਾਪੂ?
ਉਹ ਤੇ 1.5 ਲੱਖ ਲੱਗ ਗਿਆ।
ਡੇਢ ਤਾਂ ਲੱਗ ਗਿਆ, ਪਿੰਡ ਚ ਪੂਰੀ ਟੌਰ ਬਣ
ਮੇਰੀ ਜਿਹੜੀ ਆਉਂਦੀ ਚਾਰ ਕੋ ਉਹ ਬਤਾਏਗਾ ਕਿ ਨਾ?
ਲਾਇਆ। ਐ ਕਿਵੇਂ ਵਿਕਣ ਲੱਗੀ ਆ?
ਹਾਂ, ਮੈਨੂੰ ਲੱਗਦਾ ਨਾ ਕਹਿੰਦਾ ਕਦੇ ਸਪਲੈਂਡਰ, ਕਦੇ ਮੋਟਰਸਾਈਕਲ, ਕਦੇ ਕੋਈ ਪੁੱਤ।
ਉਹ ਐ ਨਹੀਂ ਵਿਕਦੀ। ਸਪਲੈਂਡਰ ਤੂੰ ਦਬਾਇਆ ਹੀ ਨਹੀਂ, ਹੁਣ ਬੁਲਟ ਹੀ ਰੱਖੂ।
ਹੈਂ, ਆਹ ਤੂੰ ਤਾਂ ਪੱਥੀ ਵੱਡੇ ਦੀ ਹੱਥ ਧਰ ਲੈ ਪੁੱਤ।
ਆਹੋ ਬਾਪੂ, ਸਿਰਾ ਹੀ ਲੱਗ ਆ।
ਆ ਚੱਕੋ ਪੁੱਤ।
ਬਾਪੂ ਮੈਂ ਗੇੜਾ ਕੱਢ ਕੇ ਆਉਂਦਾ ਮੈਂ।
ਹਾਂ, ਗਿਆ ਗੇੜਾ ਪੁੱਤ ਛੇਤੀ ਦੇਣ।
ਆ ਬਾਈ ਗੱਲ ਚੱਲੀ। ਕੀ ਹਾਲ ਆ ਬਾਈ?
ਕਿਉਂ, ਕਿਵੇਂ ਆ?
ਲਿਆਂਦਾ ਫਿਰ
ਲਿਆਂਦਾ, ਚਲ ਵਧੀਆ ਗੱਲ ਆ। ਲਾ ਤਾਂ ਹੈਂਡ ਫਿਰ ਡੇਢ।
ਹੋਰ
ਹੋਰ ਸੁਣਾ ਫਿਰ, ਪਾਰਟੀ ਪੂਰਟੀ ਕਦੋਂ ਦੇਣੀ ਆ?
ਪਾਰਟੀ ਜਦੋਂ ਮਰਜੀ।
ਹੈ
ਅਸਲੀ ਸੁਣੂਗਾ ਤੇ ਬੁਲਟ ਦੇ ਯਾਰ।
ਬੜ ਤਾਂ ਨਵੀਂ ਲੱਗਦਾ
ਨਵਾਂ ਆ, ਦੇਖੀ ਨੂੰ ਤਰੀਕਾ ਨਾ ਪਾਦੀ, ਨਵਾਂ ਲਿਆਂਦਾ।
ਹੈ। ਨਹੀਂ ਪਾਉਂਦਾ, ਨਵੀਂ ਲਿਆਂਦਾ।
ਹਾਂ ਬਾਈ ਵਧੀਆ।
ਹਾਂ ਹਾਂ, ਵਧੀਆ। ਮੈਂ ਤੂੰ ਕਹਿੰਦਾ ਕੱਢਤੀ ਕੱਢਤੀ।
ਇਹਨੂੰ ਕਿਹਾ ਸੀ ਵੈਰਾਈਟੀ ਕੱਢਤੀ ਨਾ।
ਮੈਂ ਤੂੰ ਕਹਿੰਦਾ 4x4 ਲਿਆਉਣਾ।
4x4 ਲਿਆਵਾਂਗੇ, 4x4 John Deere ਦੇਖ ਕੇ ਆਈਏ।
ਹਾਂ,
ਉਹ ਡੈਡੀ ਕਹਿੰਦਾ ਆਪਾਂ 4x4 ਕੀ ਕਰਨਾ? ਮੈਂ ਫਿਰ ਮੈਂ 855 ਲਵਾਂਗਾ।
ਅੱਛਾ,
ਕਹਿੰਦਾ ਚੱਲ 855 ਲਵਾ ਦਾਂ।
ਚੱਲ ਵਧੀਆ ਗੱਲ ਆ।
ਫਿਰ ਹੁਣ ਨਵਾਂ ਲਿਆਂਦਾ, ਡੈਡੀ ਕਹਿੰਦਾ 2-4 ਦਿਨ ਖੜ ਜਾ, ਫਿਰ ਸਵਰਾਜ ਵੀ ਲਿਆਵਾਂਗੇ, ਇਹ ਵੀ ਕੱਢ ਦੇਣਾ ਕੰਡਾ।
ਹਾਂ, ਅੱਛਾ, ਉਹ ਵੀ ਲਿਆਏਗਾ ਹੈ?
ਲਿਆਉਣਾ।
ਚੱਲ ਵਧੀਆ ਗੱਲ ਆ ਭਾਈ। ਥੋੜਾ ਖੇਤੀ ਵੀ ਕਰਦਾ।
ਲਿਆਵਾਂ ਕੋਈ ਨੀ। ਕਰਦੇ ਆ, ਚੱਲ ਠੀਕ ਆ ਬਈ ਫਿਰ।
ਚੱਲ ਚੰਗਾ ਬਾਈ, ਚੰਗਾ।
ਚੱਲ ਚੱਲ ਠੀਕ ਆ ਬਈ, ਮਿਲਦੇ ਆ ਕੱਲ੍ਹ ਨੂੰ ਫਿਰ।
ਦੇਖ ਯਾਰ, ਮੇਰਾ ਸਾਲਾ ਕਿੰਨਾ ਫੁਕਰਾ ਸੀ। ਹੁਣ ਲਿਆਇਆ ਬੁਲਟ ਲੈ, ਹੁਣ ਕਹਿੰਦਾ ਮੈਂ 4x4 ਲਿਆਉਣਾ ਸੀ, ਹੁਣ ਕਹਿੰਦਾ ਮੈਂ 855 ਲਿਆਉਣਾਗਾ।
ਹੋਰ ਯਾਰ ਬਾਈ, ਦੇਖ ਕਿੰਨਾ ਫੁਕਰਾ, 3 ਕਿੱਲੇ ਜ਼ਮੀਨ ਦੇ ਆ।
ਹਾਂ।
ਉਹ ਫੁਕਰਾ ਜੱਟ ਬੈੜ।
ਊਂ ਬਾਣੀਏ ਪਿੱਛੇ ਲੱਗ ਕੇ ਉਹ ਕਰੀ ਜਾਂਦਾ।
ਹੋਰ ਯਾਰ।
ਮੇਰਾ ਕੀ ਆ, ਮੈਂ ਤਾਂ ਕੱਲ੍ਹ ਨੂੰ ਗੱਡੀ ਵੀ ਲਿਆਉਂਗਾ।
ਹਾਂ ਬਾਈ।
ਆ ਬਾਪੂ ਨੇ ਸਿਰਾ ਹੀ ਲਾ ਤਾ। ਬਾਪੂ ਸਿਰੇ ਹੀ ਲਾ ਤਾ।
ਤੇਰਾ ਵੀ ਨਾ ਪੁੱਤ ਗੂਠਾ ਵੀ ਬਾਪੂ ਦਾ ਹਜੇ ਸਾਹੀ ਨਹੀਂ ਕੀ ਲੱਗਿਆ।
ਓਏ ਬਾਪੂ, ਦੱਸ ਕੀ ਹੁੰਦਾ ਤੈਨੂੰ ਯਾਰ, ਬਥੇਰੀ ਜ਼ਮੀਨ ਪਈ ਆ, ਕੱਖ ਤੂੰ ਆਪ ਪਾਲਾ, ਬਥੇਰੀ ਜ਼ਮੀਨ ਪਈ ਆ, ਵੇਚ ਦੀ।
ਹੈਂ? ਫਿਰ ਐ ਕਰ ਮੇਰਾ ਪੁੱਤ, ਕੱਖ ਪਵਾ ਦੇ ਆ ਜਾ। ਹਾਂ, ਕੱਖ ਤੂੰ ਆਪ ਆ। ਵਾਹ ਵੀ ਵਾਹ। ਓਏ, ਆਹ ਅੱਜ ਕੱਲ੍ਹ ਦੇ ਮੁੰਡੇ ਕਰਦੇ ਆ ਪੜਾਈਆਂ।